ਸੁਪਰੀਮ ਕੋਰਟ ਤੋਂ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਸੁਪਰੀਮ ਕੋਰਟ ਨੇ ਕਿਹੜੇ ਫੈਸਲੇ ਤੇ ਮੋਹਰ ਲਾਈ ਹੈ ਔਰ ਹਰਿਆਣਾ ਸਰਕਾਰ ਦੀਆਂ ਸਾਰੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ ਹੈ। ਦਰਅਸਲ ਸ਼ਹੀਦ ਸ਼ੁਭਕਰਨ ਸਿੰਘ, ਇੱਕੀ ਫਰਵਰੀ ਦਾ ਦਿਨ ਸੀ, ਕਾਲਾ ਦਿਨ, ਜਦੋਂ ਖਨੌਰੀ ਬਾਰਡਰ ਤੇ ਸ਼ਹੀਦ ਸ਼ੁਭਕਰਨ ਦੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਫਿਰ ਜਾਨ ਚਲੀ ਜਾਂਦੀ ਹੈ। ਹਾਲਾਂਕਿ ਇਸ ਦੀ ਫੋਰੈਂਸਿਕ ਜਾਂਚ ਤੇ ਹੋਰ ਬਥੇਰੀ ਜਾਂਚ ਦੇ ਵਿੱਚ ਗੱਲਾਂ ਨਿਕਲ ਕੇ ਵੀ ਸਾਹਮਣੇ ਆਈਆਂ, ਤੱਥ ਵੀ ਆਏ, ਪਰ ਹਰਿਆਣਾ ਸਰਕਾਰ ਤੇ ਹਰਿਆਣਾ ਪੁਲਿਸ ਆਪਣੇ ਅਧਿਕਾਰੀਆਂ ਨੂੰ ਬਚਾਉਣ ਦੀ ਖਾਤਰ ਹਰ ਹੀਲਾ ਕਰ ਰਹੀ ਸੀ, ਪਰ ਅੱਜ ਕਿਸੇ ਤਰ੍ਹਾਂ ਦੀਆਂ ਦਲੀਲਾਂ ਨਹੀਂ ਚੱਲੀਆਂ। ਦਰਅਸਲ ਹੋਇਆ ਕੀ, ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਦੋਂ ਇੱਕ ਸਿੱਟ ਬਣਾਈ ਜਾਂ ਕਹਿ ਲਈਏ ਕਿ ਇੱਕ ਕਮੇਟੀ ਬਣਾ ਦਿੱਤੀ ਜਿਹੜੀ ਕਿ ਨਿਰਪੱਖਤਾ ਨਾਲ ਜਾਂਚ ਕਰੇਗੀ, ਜਿਸ ਦੇ ਸੇਵਾ ਮੁਕਤ ਇੱਕ ਜੱਜ ਨੂੰ ਉਸ ਕਮੇਟੀ ਦਾ ਮੁਖੀ ਲਾ ਦਿੱਤਾ। ਇੱਕ ਆਈਪੀਐਸ ਅਧਿਕਾਰੀ ਪੰਜਾਬ ਦੇ ਪ੍ਰਬੋਧ ਮਾਨ ਲੈ ਲਏ ਗਏ, ਇੱਕ ਹਰਿਆਣੇ ਦੇ ਆਈਪੀਐਸ ਅਧਿਕਾਰੀ ਲੈ ਲਏ ਗਏ ਔਰ ਇਹਨਾਂ ਤਿੰਨਾਂ ਦੀ ਕਮੇਟੀ ਬਣਾ ਦਿੱਤੀ ਗਈ, ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਵੇ। ਔਰ ਇਸੇ ਨੂੰ ਅੱਗੇ ਫੈਸਲੇ ਨੂੰ ਤੋਰਦਿਆਂ ਹੋਇਆਂ ਸੁਪਰੀਮ ਕੋਰਟ ਨੇ ਕਿਹਾ ਕਿ ਬਿਲਕੁਲ ਜੇਕਰ ਹਰਿਆਣਾ ਪੁਲਿਸ ਦੀ ਕਮੇਟੀ ਕੋਈ ਜਾਂਚ ਕਰਦੀ ਉਸ ਕੇਸ ਦੀ ਤੇ ਨਿਰਪੱਖਤਾ ਨਾਲ ਜਾਂਚ ਨਹੀਂ ਹੋ ਸਕਦੀ, ਜੇ ਪੰਜਾਬ ਪੁਲਿਸ ਵੀ ਉਸ ਦੀ ਜਾਂਚ ਕਰਦੀ ਆ ਤਾਂ ਵੀ ਨਿਰਪੱਖਤਾ ਨਾਲ ਜਾਂਚ ਨਹੀਂ ਹੋ ਸਕਦੀ, ਪੱਖਪਾਤ ਹੋ ਸਕਦਾ ਕਿਤੇ ਨਾ ਕਿਤੇ ਉਸ ਦੇ ਵਿੱਚ। ਇਸੇ ਕਰਕੇ ਜੁਡੀਸ਼ੀਅਲੀ ਜਿਹੜੀ ਜਾਂਚ ਹੈ ਉਹੀ ਹੋਣੀ ਚਾਹੀਦੀ ਹੈ ਜਾਂ ਨਿਆਂਇਕ ਜਾਂਚ ਹੀ ਹੋਵੇ ਇਸ ਕੇਸ ਦੀ। ਪਰ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਪੇਸ਼ ਹੋਏ ਵਕੀਲ ਸੀ ਉਹਨਾਂ ਨੇ ਦਲੀਲ ਰੱਖੀ ਕਿ ਇਸ ਦੇ ਨਾਲ ਪੁਲਿਸ ਆ ਜਿਹੜੀ ਉਹ ਡੀਮੋਰਲਾਈਜ਼ ਹੋਏਗੀ, ਉਹਨਾਂ ਦਾ ਮਨੋਬਲ ਆ ਜਿਹੜਾ ਉਹ ਡਿੱਗ ਸਕਦਾ ਹੈ। ਪਰ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਦੇ ਨਾਲ ਮਨੋਬਲ ਡਿੱਗਣ ਵਾਲੀ ਗੱਲ ਇੰਨੀ ਅਹਿਮੀਅਤ ਨਹੀਂ ਜਿੰਨੀ ਕਿ ਉਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਇਸ ਕਰਕੇ ਹਰਿਆਣਾ ਸਰਕਾਰ ਨੂੰ ਝਟਕਾ ਮਿਲਿਆ। ਸੁਪਰੀਮ ਕੋਰਟ ਨੇ ਕਿਹਾ ਕਿ ਸ਼ਹੀਦ ਸ਼ੁਭਕਰਨ ਦੇ ਮਾਮਲੇ ਦੀ ਜਾਂਚ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਕਮੇਟੀ ਬਣੀ ਸੀ ਇੱਕ ਸੇਵਾ ਮੁਕਤ ਜੱਜ ਦੀ ਅਗਵਾਈ ਦੇ ਵਿੱਚ, ਉਹੀ ਉਸ ਨੂੰ ਜਾਂਚ ਨੂੰ ਅੱਗੇ ਵਧਾਏਗੀ, ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਦਰਅਸਲ ਇਸ ਨਿਆਂਇਕ ਜਾਂਚ ਨੂੰ ਰੋਕਣ ਦੇ ਲਈ ਹੀ ਹਰਿਆਣਾ ਸਰਕਾਰ ਦੇ ਨੇ ਜਿਹੜਾ ਚੁਣੌਤੀ ਦਿੱਤੀ ਸੀ ਸੁਪਰੀਮ ਕੋਰਟ ਦੇ ਵਿੱਚ। ਇਸ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਾਰਡਰ ਖੋਲ੍ਹਣ ਦੀ ਵੀ ਗੱਲ ਆਖੀ ਸੀ, ਜਿਹੜਾ ਕਿ ਅੱਜ ਸੰਦਰਭ ਦੇ ਵਿੱਚ ਵੀ ਫੈਸਲਾ ਆਇਆ, ਉਹ ਵੱਖਰੀ ਗੱਲ ਹੈ, ਉਸ ਨੂੰ ਲੈ ਕੇ ਵੀ ਚੈਲੰਜ ਕੀਤਾ ਹਰਿਆਣਾ ਸਰਕਾਰ ਨੇ। ਇਸੇ ਕਰਕੇ ਅਜੇ ਤੱਕ ਉਹ ਬਾਰਡਰ ਨਹੀਂ ਖੁੱਲਿਆ। ਤਾਂ ਸੁਪਰੀਮ ਕੋਰਟ ਨੂੰ ਅੱਜ ਫੇਰ ਕਹਿਣਾ ਪੈ ਗਿਆ ਕਿ ਜਿਹੜੇ ਔਰਤਾਂ ਨੇ, ਬੱਚੇ ਨੇ ਜਾਂ ਐਂਬੂਲੈਂਸ ਵਰਗੀਆਂ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਸ ਦੇ ਲਈ ਘੱਟੋ ਘੱਟ ਇੱਕ ਰਸਤਾ ਖੁੱਲ੍ਹਣਾ ਚਾਹੀਦਾ। ਇਹ ਕੋਈ ਪਾਰਕਿੰਗ ਦਾ ਏਰੀਆ ਨਹੀਂ ਹੈ ਜਿਹੜਾ ਕਿ ਹਾਈਵੇ ਦੇ ਉੱਤੇ, ਇਸ ਕਰਕੇ ਬਾਰਡਰ ਨੂੰ ਖੋਲ੍ਹਿਆ ਜਾਵੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਸ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ, ਹਰਿਆਣਾ ਸਰਕਾਰ ਨੂੰ ਹਦਾਇਤ ਦਿੱਤੀ ਗਈ ਸੀ, ਪਰ ਹਰਿਆਣਾ ਸਰਕਾਰ ਨੇ ਉਸ ਫੈਸਲੇ ਨੂੰ ਵੀ ਚੈਲੰਜ ਕੀਤਾ ਸੁਪਰੀਮ ਕੋਰਟ ਦੇ ਵਿੱਚ। ਪਿਛਲੀ ਵਾਰੀ ਸੁਣਵਾਈ ਹੋਈ ਤਾਂ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਇੱਕ ਸਾਂਝੀ ਕਮੇਟੀ ਬਣਾ ਲਈ ਜਾਵੇ ਜਿਸ ਦੇ ਵਿੱਚ ਪੰਜਾਬ ਦੇ ਵੀ ਅਧਿਕਾਰੀ ਹੋਣ, ਪੰਜਾਬ ਹਰਿਆਣੇ ਦੇ ਵੀ ਅਧਿਕਾਰੀ ਹੋਣ, ਹਰਿਆਣਾ ਸਰਕਾਰ ਦੇ ਨੁਮਾਇੰਦੇ ਵੀ ਹੋਣ, ਪੰਜਾਬ ਸਰਕਾਰ ਦੇ ਵੀ ਨੁਮਾਇੰਦੇ ਹੋਣ, ਜਿਹੜੇ ਕਿ ਮਿਲ ਬੈਠ ਕੇ ਮਸਲੇ ਦਾ ਹੱਲ ਕੱਢ ਲੈਣ। ਪਰ ਇੱਥੇ ਮਸਲਾ ਤਾਂ ਸਾਰਾ ਕੇਂਦਰ ਸਰਕਾਰ ਦੇ ਨਾਲ ਲੜੀ ਜਾ ਰਹੀ ਲੜਾਈ ਦਾ, ਖਾਸ ਕਰਕੇ ਸਭ ਤੋਂ ਵੱਡੀ ਮੰਗ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ, ਇੱਕ ਕਾਨੂੰਨ ਹੋਣਾ ਚਾਹੀਦਾ, ਲੀਗਲਾਈਜ਼ ਹੋਣੀ ਚਾਹੀਦੀ ਹੈ ਐਮਐਸਪੀ, ਉਸ ਨੂੰ ਲੈ ਕੇ ਜਿਹੜੀ ਇਹ ਲੜਾਈ ਵਿੱਢੀ ਗਈ ਹੈ। ਦੂਜੇ ਪੜਾਅ ਦਾ ਅੰਦੋਲਨ ਸੀ, ਇਸ ਦੇ ਦੌਰਾਨ ਇੱਕੀ ਫਰਵਰੀ ਨੂੰ ਜਦੋਂ ਅੱਗੇ ਵਧਣਾ ਸੀ, ਦਿੱਲੀ ਵੱਲ ਕੂਚ ਕਰਨਾ ਸੀ, ਕਿਸਾਨਾਂ ਨੇ, ਤਾਂ ਉਸ ਦੇ ਦੌਰਾਨ ਟਕਰਾਅ ਹੋ ਜਾਂਦਾ। ਸ਼ੰਭੂ ਬਾਰਡਰ ਤੇ ਵੀ ਵੱਡਾ ਨੁਕਸਾਨ ਹੋਇਆ, ਕਈ ਕਿਸਾਨ ਜ਼ਖਮੀ ਹੋਏ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਕਈਆਂ ਦੇ ਅਥਰੂ ਗੈਸ ਦੇ, ਹੰਝੂ ਗੈਸ ਦੇ ਗੋਲੇ ਵੱਜੇ, ਕਈ ਕਈਆਂ ਦੇ ਸਰੀਰ ਦੇ ਅੰਗ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਨੇ। ਪਰ ਦੂਸਰੇ ਪਾਸੇ ਖਨੌਰੀ ਬਾਰਡਰ ਤੇ ਤੇ ਭਿਆਨਕ ਮੰਜ਼ਰ ਦੇਖਣ ਨੂੰ ਮਿਲਿਆ ਸੀ, ਸ਼ੁਭਕਰਨ ਦੀ ਜਾਨ ਚਲੀ ਗਈ, ਜਿਸ ਨੂੰ ਕਿਸਾਨ ਜਥੇਬੰਦੀਆਂ ਨੇ ਇਹ ਇੱਕ ਸਿਆਸੀ ਕਤਲ ਦੱਸਿਆ ਔਰ ਹਰਿਆਣਾ ਸਰਕਾਰ ਦੇ ਉੱਤੇ, ਹਰਿਆਣਾ ਦੇ ਵੱਲੋਂ ਲਾਈ ਗਈ ਪੁਲਿਸ ਫੋਰਸ ਦੇ ਉੱਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਉਧਰੋਂ ਹੀ ਗੋਲੀ ਚੱਲੀ ਹੈ। ਹਾਲਾਂਕਿ ਇਸ ਗੱਲ ਨੂੰ ਲੈ ਕੇ ਅਜੇ ਤੱਕ ਵੀ ਹਰਿਆਣਾ ਦੀ ਜਿਹੜੀ ਪੁਲਿਸ ਹੈ ਜਾਂ ਪ੍ਰਸ਼ਾਸਨ ਹੈ ਮੰਨਣ ਨੂੰ ਤਿਆਰ ਨਹੀਂ ਕਿ ਗੋਲੀ ਉਸ ਗੋਲੀ ਦੇ ਨਾਲ ਹੀ ਮੌਤ ਹੋਈ ਹੈ ਸ਼ੁਭਕਰਨ ਦੀ ਜਾਂ ਕਤਲ ਹੋਇਆ। ਔਰ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਹੋਰ ਕੀ ਕੀ ਆਉਣਾ, ਪਰ ਇੱਕ ਵੱਡੀ ਗੱਲ ਆ ਜਿਹੜੀ ਉਹ ਸੁਪਰੀਮ ਕੋਰਟ ਨੇ ਮੋਹਰ ਲਾ ਦਿੱਤੀ। ਇੱਕ ਪਾਸੇ ਤੇ ਅੱਜ ਫੈਸਲਾ ਆਇਆ ਸੀ ਸੁਪਰੀਮ ਕੋਰਟ ਵੱਲੋਂ ਕਿ ਰਸਤਾ ਖੁੱਲਣਾ ਚਾਹੀਦਾ, ਇਹ ਨੈਸ਼ਨਲ ਹਾਈਵੇ ਬਲੌਕ ਨਹੀਂ ਹੋਣਾ ਚਾਹੀਦਾ, ਕੁਝ ਜ਼ਰੂਰੀ ਸੇਵਾਵਾਂ ਨੇ ਉਹ ਵੀ ਜਿਹੜੀਆਂ ਨੇ ਚਾਲੂ ਹੋਣੀਆਂ ਚਾਹੀਦੀਆਂ ਨੇ ਉੱਥੇ, ਕਿਉਂਕਿ ਰੁਕਣ ਦੇ ਨਾਲ ਕਾਫੀ ਦਿੱਕਤਾਂ ਨੇ, ਖਾਸ ਕਰਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ, ਔਰ ਉੱਥੋਂ ਐਂਬੂਲੈਂਸ ਦੀ ਵਰਗੀਆਂ ਸੇਵਾਵਾਂ ਦੀ ਜਿਹੜੀ ਦਿੱਕਤ ਹੈ ਉਹ ਜਿਹੜੀ ਹੈ। ਹੁਣ ਇੱਕ ਪਾਸੇ ਉਹ ਫੈਸਲਾ ਸੀ, ਪਰ ਇੱਕ ਹੋਰ ਜਿਹੜੀ ਹੈ ਹਰਿਆਣਾ ਸਰਕਾਰ ਨੇ ਫੈਸਲੇ ਨੂੰ ਚੁਣੌਤੀ ਦਿੱਤੀ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨੇ, ਉਸ ਦੇ ਸੰਦਰਭ ਦੇ ਵਿੱਚ ਇਹ ਗੱਲ ਤੁਹਾਡੇ ਨਾਲ ਸਾਹਮਣੇ ਕਰ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੈ ਉਸ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਰਡਰ ਨੂੰ ਹੀ ਅੱਗੇ ਲਾਗੂ ਰੱਖਿਆ ਜਾਵੇਗਾ। ਸੁਪਰੀਮ ਕੋਰਟ ਨੇ ਮੋਹਰ ਲਾਈ ਹੈ, ਹਦਾਇਤ ਦਿੱਤੀ ਹੈ ਕਿ ਇਸ ਦੀ ਜਾਂਚ ਹੈ ਜਿਹੜੀ ਉਹ ਨਹੀਂ ਰੋਕੀ ਜਾ ਸਕਦੀ, ਉਹੀ ਜਾਂਚ ਜਿਹੜੀ ਕੀਤੀ ਜਾਏਗੀ। ਜਿਹੜੀ ਡਬਲ ਜਸਟਿਸ ਦੀ ਜਿਹੜੀ ਬੈਂਚ ਸੀ, ਸੂਰਿਆਕਾਂਤ ਤੇ ਉਜਲ ਭੁਯਾਨ ਨੇ, ਉਹਨਾਂ ਨੇ ਕਿਹਾ ਕਿ ਕਮੇਟੀ ਹੈ ਜਿਹੜੀ ਉਹ ਆਪਦਾ ਓਪੀਨੀਅਨ ਦੇਵੇਗੀ, ਉਸ ਤੋਂ ਬਾਅਦ ਹੀ ਅਗਲੀ ਗੱਲ ਹੋਵੇਗੀ। ਹਾਲਾਂਕਿ ਦੂਜੇ ਪਾਸੇ ਸ਼ੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਹੈ ਜਾਂ ਕਤਲ ਹੋਇਆ ਇੱਕੀ ਫਰਵਰੀ ਵਾਲਾ, ਉਸ ਨੂੰ ਲੈ ਕੇ ਵੀ ਗੱਲਾਂ ਹੋਈਆਂ। ਹਾਲਾਂਕਿ ਇਸ ਕੇਸ ਦੇ ਵਿੱਚ ਹੀ ਜਦੋਂ ਪਿਛਲੀ ਵਾਰੀ ਆਰਡਰ ਪਾਸ ਕੀਤਾ ਗਿਆ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ, ਉਸ ਦੇ ਵਿੱਚ ਐਕਟਿੰਗ ਚੀਫ ਜਸਟਿਸ ਸਨ ਜਿਹੜੇ ਏਸੀਜੇ ਜੇਐਸ ਸੰਧਾਵਾਲੀਆ ਤੇ ਜਸਟਿਸ ਲਪਿਤਾ ਬੈਨਰਜੀ, ਉਹਨਾਂ ਦੇ ਵੱਲੋਂ ਇਸ ਇਨਵੈਸਟੀਗੇਸ਼ਨ ਨੂੰ ਲੈ ਕੇ ਉਹ ਕਿਹਾ ਗਿਆ ਸੀ ਨਾ ਤਾਂ ਇਹ ਇਨਵੈਸਟੀਗੇਸ਼ਨ ਆ ਜਿਹੜੀ ਜਾਂਚ ਹੈ ਪੰਜਾਬ ਨੂੰ ਦਿੱਤੀ ਜਾ ਸਕਦੀ ਹੈ, ਨਾ ਹਰਿਆਣਾ ਨੂੰ ਦਿੱਤੀ ਜਾ ਸਕਦੀ ਹੈ। ਔਰ ਉਸ ਨੂੰ ਲੈ ਕੇ ਜਿਹੜੀ ਇੱਕ ਕਮੇਟੀ ਬਣਾ ਦਿੱਤੀ ਗਈ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ, ਤਿੰਨ ਮੈਂਬਰੀ ਕਮੇਟੀ, ਜਿਸ ਨੂੰ ਲੈ ਕੇ ਜਸਟਿਸ ਜੈ ਸ਼੍ਰੀ ਠਾਕੁਰ ਨੂੰ ਉਸ ਦੇ ਮੁਖੀ ਬਣਾਇਆ ਗਿਆ, ਰਿਟਾਇਰਡ ਜੱਜ ਨੇ ਜਿਹੜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਔਰ ਉਸ ਨੂੰ ਲੈ ਕੇ ਨਾਲ ਅਸਿਸਟੈਂਟ ਦੇ ਤੌਰ ਤੇ ਦੋ ਮੈਂਬਰ ਲਾਏ ਗਏ ਜਿਹੜੇ ਕਿ ਪੰਜਾਬ ਦੇ ਏਡੀਜੀਪੀ ਨੇ ਪ੍ਰਮੋਦ ਬਾਨ ਤੇ ਨਾਲ ਹੀ ਅਮਿਤਾਭ ਸਿੰਘ ਢਿੱਲੋਂ ਨੇ ਜਿਹੜੇ ਏਡੀਜੀਪੀ ਹਰਿਆਣਾ, ਉਹਨਾਂ ਨੂੰ ਨਾਲ ਲਗਾ ਦਿੱਤਾ ਗਿਆ ਸਹਿਯੋਗ ਦੇਣ ਦੇ ਲਈ। ਹੁਣ ਜਸਟਿਸ ਜਿਹੜੇ ਨੇ ਜੈ ਸ਼੍ਰੀ ਠਾਕੁਰ, ਉਹਨਾਂ ਦੀ ਅਗਵਾਈ ਵਾਲੀ ਹੀ ਜਿਹੜੀ ਨਿਆਂਇਕ ਜਾਂਚ ਹੈ ਹੋਣੀ ਹੈ। ਸੁਪਰੀਮ ਕੋਰਟ ਨੇ ਵੀ ਇਸ ਤੇ ਮੋਹਰ ਲਾਈ ਹੈ, ਪਰ ਹਰਿਆਣਾ ਸਰਕਾਰ ਦੇ ਵੱਲੋਂ ਪੇਸ਼ ਹੋਏ ਵਕੀਲ ਨੇ ਜਿਹੜੇ ਸੋਲਿਸਿਟਰ ਨੇ ਜਨਰਲ ਤੁਸ਼ਾਰ ਮਹਿਤਾ, ਉਹ ਪੇਸ਼ ਹੋਏ ਸਨ ਔਰ ਉਹਨਾਂ ਨੇ ਹਰਿਆਣਾ ਸਰਕਾਰ ਦਾ ਪੱਖ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਕਿ ਇਸ ਦੇ ਨਾਲ ਜਿਹੜਾ ਪੁਲਿਸ ਹੈ ਉਹ ਡੀਮੋਰਲਾਈਜ਼ ਹੋ ਸਕਦੀ ਹੈ, ਪਰ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੋ ਸਕਦੀ। ਇਸ ਦੇ ਬਾਰੇ ਜੇਕਰ ਹਰਿਆਣਾ ਸਰਕਾਰ ਦੀ ਪੁਲਿਸ ਉਸ ਦੇ ਵਿੱਚ ਜਾਂਚ ਕਰੇਗੀ ਤੇ ਉਸ ਦੇ ਨਾਲ ਪੱਖਪਾਤ ਹੋ ਸਕਦਾ ਹੈ। ਪੰਜਾਬ ਸਰਕਾਰ ਜੇਕਰ ਜਾਂਚ ਕਰਦੀ ਹੈ ਜਾਂ ਪੁਲਿਸ ਕਰਦੀ ਹੈ, ਉਸ ਦੇ ਵਿੱਚ ਵੀ ਪੱਖਪਾਤ ਸਾਹਮਣੇ ਆ ਸਕਦਾ। ਇਸ ਕਰਕੇ ਨਿਆਂਇਕ ਜਾਂਚ ਹੀ ਹੋਣੀ ਹੈ ਉਸ ਕੇਸ ਦੀ। ਇਸ ਕਰਕੇ ਜਸਟਿਸ ਕਾਂਤ ਨੇ ਜਿਹੜੇ ਉਹਨਾਂ ਨੇ ਇਸ ਦੇ ਬਾਰੇ ਆਰਡਰ ਪੇਸ਼ ਕੀਤਾ ਹੈ, ਪਾਸ ਕੀਤਾ ਹੈ ਔਰ ਨਾਲ ਕਿਹਾ ਕਿ ਕਿਸੇ ਤਰ੍ਹਾਂ ਦੀ ਵੀ ਇਸ ਮਾਮਲੇ ਦੇ ਵਿੱਚ ਕੁਤਾਹੀ ਵਰਤੀ ਨਹੀਂ ਜਾ ਸਕਦੀ। ਕੁੱਲ ਮਿਲਾ ਕੇ ਹਰਿਆਣਾ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਵੀ ਝਟਕਾ ਲੱਗਿਆ ਹੈ। ਪਹਿਲਾਂ ਪੰਜਾਬ ਤੇ ਹਰਿਆਣਾ ਸਰਕਾਰ ਦੇ ਬਾਰਡਰ ਖੋਲ੍ਹਣ ਵਾਲੇ ਫੈਸਲੇ ਨੂੰ ਚੈਲੰਜ ਕੀਤਾ ਗਿਆ ਤੇ ਸੁਪਰੀਮ ਕੋਰਟ ਤੱਕ ਗੱਲ ਪੁੱਜੀ। ਹੁਣ ਜਿਹੜੀ ਨਿਆਂਇਕ ਕਮੇਟੀ ਬਣੀ ਸੀ ਜਿਸ ਨੇ ਜਾਂਚ ਕਰਨੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਹਦਾਇਤਾਂ ਦੇ ਮੁਤਾਬਕ, ਤੇ ਉਸ ਨੂੰ ਵੀ ਹੁਣ ਚੈਲੰਜ ਫੈਸਲੇ ਨੂੰ ਕੀਤਾ ਗਿਆ ਸੀ, ਜਿਸ ਦੀ ਅੱਜ ਸੁਣਵਾਈ ਹੋਈ ਤੇ ਉੱਥੇ ਹਰਿਆਣਾ ਸਰਕਾਰ ਨੂੰ ਹੈ ਜਿਹੜਾ ਕੋਈ ਵੀ ਜਿਹੜੀ ਦਲੀਲ ਉਹਨਾਂ ਦੀ ਚੱਲ ਨਹੀਂ ਸਕੀ। ਇਸੇ ਕਰਕੇ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਦੀ ਜਾਂਚ ਆ ਜਿਹੜੀ ਸ਼ੁਭ ਸ਼ੁਭਕਰਨ ਸ਼ਹੀਦ ਵਾਲੇ ਮਾਮਲੇ ਦੇ ਵਿੱਚ ਜਿਹੜੀ ਜਾਂਚ ਹੈ ਉਹ ਨਿਆਂਇਕ ਜਾਂਚ ਹੀ ਸੰਭਵ ਹੈ, ਉਹੀ ਸਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਸਕਦੇ ਨੇ। ਨਾ ਤੇ ਪੰਜਾਬ ਪੁਲਿਸ ਨੂੰ ਨਿਰੋਲ ਤੌਰ ਦੇ ਉੱਤੇ ਜਾਂਚ ਦਿੱਤੀ ਜਾ ਸਕਦੀ ਹੈ, ਨਾ ਹੀ ਹਰਿਆਣਾ ਨੂੰ। ਇਸ ਕਰਕੇ ਇਸ ਦੀ ਜਿਹੜੀ ਰਿਪੋਰਟ ਆਵੇਗੀ ਉਸ ਦੇ ਆਧਾਰ ਦੇ ਉੱਤੇ ਹੀ ਅਗਲਾ ਕੋਈ ਫੈਸਲਾ ਹੋ ਸਕਦਾ ਹੈ। ਇਸ ਕਰਕੇ ਹਰਿਆਣਾ ਸਰਕਾਰ ਦੀਆਂ ਸਾਰੀਆਂ ਦਲੀਲਾਂ ਨੂੰ ਅੱਜ ਖਾਰਜ ਕਰ ਦਿੱਤਾ ਗਿਆ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।